ਬ੍ਰਦਰ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਰਮਨ ਕੁਮਾਰ।
ਇਹ ਕਿਹੜੀ ਲੜਕੀ ਦੀ ਡੈਥ ਹੋਈ ਆ ਅ, ਫਿਲੌਰ ਦੇ ਨਜ਼ਦੀਕ ਪਿੰਡ ਗੜਾ ਵਿਖੇ?
ਹਾਂਜੀ ਸਰ।
ਉਹ ਲੜਕੀ ਦੀ ਜਿਹੜੀ ਲਾਸ਼ ਆ, ਉਹ ਪੁਲਿਸ ਜਿਹੜੀ ਆ ਅ, ਸਿਵਿਆਂ ਦੇ ਵਿੱਚੋਂ, ਜਿਹੜੀ ਚਿਖਾ ਦੇ ਵਿੱਚੋਂ ਕੱਢ ਕੇ ਲਿਆਈ ਹੈਗੀ ਆ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ, ਲੜਕੀ ਦੀ ਡੈਥ ਕਿੱਦਾਂ ਹੋਈ ਹੈ?
ਸਰ, ਸਾਨੂੰ ਸਵੇਰੇ ਸਾਢੇ ਪੰਜ ਵਜੇ ਫੋਨ ਗਿਆ ਆ ਜੀ ਸਾਡੇ ਫਾਦਰ ਸਾਹਿਬ ਦਾ ਬਈ ਆਪਣੀ ਗੁੜੀਆ ਦੀ ਜੋ ਕਿ ਅਟੈਕ ਹੋ ਕੇ ਮੌਤ ਮੌਤ ਹੋ ਗਈ ਆ।
ਜੀ। ਜੀ। ਓਕੇ।
ਤੇ ਅਸੀਂ ਜਦੋਂ ਗਏ ਆ ਜੀ, ਸਾਨੂੰ ਦੌੜ ਤਾਂ ਪਹਿਲੇ ਹੀ ਸੀਗਾ ਥੋੜ੍ਹਾ ਜਿਹਾ ਵੀ ਅਟੈਕ ਇਸ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਆ ਗਿਆ ਜਿੱਦਾਂ ਵੀ ਆ।
ਜੀ।
ਤੇ ਉਸ ਤੋਂ ਬਾਅਦ ਅਸੀਂ ਜੋ ਵੀ ਕਫਨ ਵਗੈਰਾ, ਕੱਪੜੇ ਲੀੜਾ, ਅਸੀਂ ਸਾਰਾ ਕੁਝ ਲੈ ਕੇ ਗਏ ਆ।
ਜੀ।
ਜੋ ਇਸ ਟਾਈਮ ਅਸੀਂ ਨਹਾਉਣ ਲੱਗੇ ਆ, ਸਾਡੇ ਘਰ ਦੇ ਮੇਰੇ ਵਾਈਫ, ਮੇਰੇ ਭਰਜਾਈ ਨਹਾਉਣ ਲੱਗੇ ਆ, ਤੇ ਉਹਨਾਂ ਨੇ ਨਹਾਉਂਦਿਆਂ ਸਮੇਂ ਦੇਖਿਆ ਕਿ ਉਹਦੇ ਪੱਟ ਦੇ ਉੱਪਰ ਲਿਖਤੀ ਰੂਪ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਮੈਨੂੰ ਮਾਰਿਆ ਹੈ।
ਜੀ ਜੀ।
ਪ੍ਰਵੀਨ ਜਿਹੜੀ ਉਹਨਾਂ ਦੀ।
ਅੱਛਾ, ਕਿਸ ਚੀਜ਼ ਨਾਲ ਲਿਖਿਆ ਸੀ ਭਾਜੀ ਉਹ?
ਪੈਨ ਦੇ ਨਾਲ, ਕਾਲੇ ਪੈਨ ਦੇ ਨਾਲ।
ਓਕੇ, ਕਾਲੇ ਪੈਨ ਨਾਲ।
ਹਾਂਜੀ, ਉਸ ਤੋਂ ਸਾਨੂੰ ਥੋੜ੍ਹੀ ਸ਼ੱਕ ਹੋ ਗਿਆ।
ਕੀ ਇਹਨਾਂ ਦਾ ਕੋਈ ਪਹਿਲਾਂ ਲੜਾਈ ਝਗੜਾ ਰਹਿੰਦਾ ਸੀ ਸਰ ਉਹਨਾਂ?
ਨਹੀਂ, ਰਹਿੰਦਾ ਤਾਂ ਨਹੀਂ ਸੀ, ਹੋ ਵੀ ਸਕਦਾ ਜੀ, ਕਿਉਂਕਿ ਸਾਨੂੰ ਸ਼ੋਅ ਨਹੀਂ ਸੀ ਕਦੇ ਹੋਣ ਦਿੰਦੇ।
ਜੀ, ਕਿੰਨਾ ਚਿਰ ਪਹਿਲਾਂ ਵਿਆਹੀ ਸੀ ਲੜਕੀ ਤੁਹਾਡੀ?
ਬਾਰਾਂ ਸਾਲ ਹੋ ਗਏ ਜੀ।
ਬੱਚਾ ਕੋਈ?
ਤਿੰਨ ਆ ਜੀ, ਇੱਕ ਮੁੰਡਾ ਉਹ ਦੁਬਈ 'ਚ ਆ ਜੀ।
ਤੇ ਹਸਬੈਂਡ ਉਹਦਾ ਕਿੱਥੇ ਹੈ? ਉਹਨੂੰ ਲੱਗ ਗਿਆ ਪਤਾ?
ਉਹਨੂੰ ਪਤਾ ਲੱਗਾ ਆ ਜੀ, ਹਾਂਜੀ, ਦੱਸਿਆ ਹੀ ਹੋਊਗਾ ਉਹਨਾਂ ਨੇ।
ਓਕੇ, ਕੀ ਸੀ ਨਾਮ ਕੀ ਸੀ ਲੜਕੀ ਦਾ?
ਉਹਦਾ ਨਾਂ ਗੋਲ, ਉਹਦਾ ਨਾਂ ਜੀ ਮਾ- ਅਮਨ।
ਅਮਨਦੀਪ, ਠੀਕ ਆ। ਤੇ ਉਹਦੇ ਹਸਬੈਂਡ ਦਾ ਕੀ ਨਾਮ ਹੈ?
ਗੋਲੂ ਆ ਜੀ।
ਠੀਕ ਆ।
ਗੜਾ।
ਕੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਂ ਜੀ, ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਇਹ ਦੋਸ਼ੀ ਆ ਇਹਨਾਂ ਨੂੰ ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਜੀ।
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਠੀਕ ਆ। ਤੇ ਪੁਲਿਸ ਨੂੰ ਅਹ, ਕਿੱਦਾਂ ਪਤਾ ਲੱਗਾ ਵੀ ਇਹ?
ਸਰ ਜੀ, ਮੇਰੀ ਵਾਈਫ ਨੇ ਫੋਨ ਕੀਤਾ ਜੀ ਇਹਨਾਂ ਨੂੰ ਵੀ ਸਾਨੂੰ ਥੋੜ੍ਹਾ ਜਿਹਾ ਸ਼ੱਕ ਪੈ ਰਿਹਾ ਆ ਵੀ ਇਹਨਾਂ ਨੇ ਮਰਡਰ ਕੀਤਾ ਆ।
ਓਕੇ। ਓਕੇ।
ਤੇ ਉਸ ਤੋਂ ਬਾਅਦ ਪੁਲਿਸ ਆਈ ਆ, ਉਹਨਾਂ ਨੇ ਇਨਕੁਆਇਰੀ ਆਪਣੀ ਜੋ ਵੀ ਕਰਨੀ ਕੀਤੀ, ਸਾਨੂੰ ਪੁੱਛਿਆ ਵੀ ਵੀ ਦੱਸੋ ਹੁਣ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਆ ਕਿ ਜਾਂ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਜਾਈਏ।
ਜੀ।
ਤੇ ਅਸੀਂ ਪਹਿਲਾਂ ਕਹਿਤਾ ਨਹੀਂ, ਚਲੋ ਕੋਈ ਗੱਲ ਨੀ, ਤੁਸੀਂ ਸੰਸਕਾਰ ਕਰ ਲਈਏ। ਫਿਰ ਸਾਡੇ ਗੁੜੀਆ ਆ ਜਿਹੜੀ ਅਮਨ ਦੀ ਭੈਣ ਆ, ਫਿਰ ਉਹਨਾਂ ਨੇ ਦੇ- ਆਏ ਨਹੀਂ ਸੀਗੇ ਹਜੇ, ਉਹਨਾਂ ਨੂੰ ਫੋਨ ਫਾਨ ਜਦੋਂ ਲੇਟ ਹੋਇਆ ਸਾਡੇ ਤੋਂ।
ਜੀ। ਜੀ।
ਫਿਰ ਜਦੋਂ ਚਿਖਾ ਦੇ ਵਿੱਚ ਚਿਣੀ ਹੋਈ ਸੀਗੀ, ਲੱਕੜੀਆਂ ਪੂਰੀਆਂ ਪ੍ਰੋਪਰ ਸੀਗੀਆਂ ਦਿੱਤੀਆਂ ਹੋਈਆਂ, ਸਿਰਫ ਅਗਨੀ ਭੇਟ ਕਰਨ ਵਾਲੀ ਰਹਿ ਗਈ ਸੀਗੀ। ਤੇ ਉਸ ਤੋਂ ਬਾਅਦ ਉਹਦੀ ਸਿਸਟਰ ਨੇ ਆ ਕੇ ਜਦੋਂ ਦੇਖਿਆ, ਉਹਦਾ ਕੱਪੜਾ ਲਾਹਿਆ ਤੇ ਇੱਥੇ ਗਲੇ ਦੇ ਨਿਸ਼ਾਨ ਸੀਗਾ ਉਹਦਾ, ਅਹ ਰੱਸੀ ਦਾ ਕੁਛ ਵੀ ਆ, ਉਹ ਦੇਖਣ ਨਹੀਂ ਦਿੱਤਾ ਜੀ।
ਉਹ ਦੇਖਣ ਦਿੱਤਾ ਹੀ ਨਹੀਂ ਕਿਸੇ ਨੂੰ ਨਹੀਂ ਉਹਨਾਂ ਨੇ।
ਤੁਹਾਡਾ ਕਹਿਣ ਦਾ ਮਤਲਬ ਕੀ ਫਾਹਾ ਦੇ ਕੇ ਮਾਰਿਆ ਗਿਆ?
ਫਾਹਾ ਦੇ ਕੇ ਮਾਰਿਆ ਗਿਆ ਜੀ। ਹਾਂਜੀ,
ਆਹ ਦੇ ਕੇ ਮਾਰਿਆ, ਸਿਰ ਤੇ ਇੱਥੇ ਸੱਟ ਲੱਗੀ ਸੀ, ਇੱਥੇ ਖਿੱਚ ਕੇ ਵਿੱਚ ਮਾਰਿਆ ਹੁੰਦਾ।
ਜੀ ਸੱਟ ਲੱਗੀ।
ਹਾਂਜੀ,
ਜਿਹੜਾ ਪੱਟ ਤੇ ਲਿਖਿਆ ਉਹਦੀ ਕੋਈ ਫੋਟੋ ਖਿੱਚੀ
ਸਰ, ਫੋਟੋ ਨਹੀਂ, ਫੋਨ ਉਸ ਟਾਈਮ ਨਲਾਉਂਦੇ ਸੀ, ਫੋਟੋ ਨਹੀਂ, ਪਹਿਲਾਂ ਹੀ ਪਹਿਲੇ ਲੈ ਗਏ ਸੀਗੇ ਜੀ।
ਫੋਟੋ ਖਿੱਚਣ ਦਿੱਤੀ ਨਹੀਂ, ਪਿੰਡ ਵਾਲਿਆਂ ਨੇ ਫਟਾਫਟ ਖਿੱਚ ਕੇ ਪਰੇ ਨੂੰ ਲੈ ਗਏ ਸਾਨੂੰ।
ਰੌਲਾ ਪਾਇਆ ਸੀ ਮੌਕੇ ਤੇ ਜਦੋਂ?
ਪਾਇਆ ਜੀ ਰੌਲਾ।
ਉਹ ਇਹਨਾਂ ਦੀ ਵਾਈਫ ਨੇ ਬਹੁਤ ਰੌਲਾ ਪਾਇਆ।
ਕੀ ਲਿਖਿਆ ਸੀ ਸਾਫ਼ ਸਾਫ਼ ਸ਼ਬਦਾਂ 'ਚ ਦੱਸੋ।
ਉਹ ਤਾਂ ਉਹਨਾਂ ਨੇ ਲਿਖਿਆ ਸੀਗਾ ਵੀ ਇਹ ਜਿਹੜੀ ਮੇਰੀ ਨਨਾਣ ਆ ਵਾ, ਉਹਨਾਂ ਨੇ ਮੈਨੂੰ ਮਾਰਿਆ ਵਾ।
ਤੇ ਪੁਲਿਸ ਨੇ ਮੌਕੇ ਤੋਂ ਕੋਈ ਕਾਬੂ ਕੀਤਾ ਬੰਦਾ ਕੋਈ?
ਹਾਂ ਨਹੀਂ।
ਹਾਂਜੀ, ਗਏ ਆ ਜੀ, ਉਹਨਾਂ ਨੇ ਹੁਣ ਗੱਲਬਾਤ ਹੋ ਗਈ, ਸਾਰਾ ਕੁਝ ਮੰਨ ਗਏ ਉਹ ਵੀ ਅਸ- ਹਾਂਜੀ ਹਾਂਜੀ, ਵੀ ਅਸੀਂ ਕੀਤਾ ਸਾਰਾ ਕੁਝ।
ਅੱਛਾ, ਮੰਨ ਗਏ ਹੋ?
ਤੇ ਜੋੜੀ ਉਹਨਾਂ ਦਾ ਫਾਹਾ ਦਿੱਤੀ ਸੀ ਚੁੰਨੀ, ਉਹ ਰਾ- ਨਾਲ ਦੇ ਬਗਲ ਦੇ ਵਿੱਚ ਸਿੱਟੀ, ਉਹ ਵੀ ਉਹਨਾਂ ਨੇ ਬਰਾਮਦ ਕਰ ਲਈ। ਤੇ ਜਿਹੜੀ ਦਾਤੀ ਸੀ ਜਿਹਨਾਂ ਵੱਢਿਆ ਉੱਤੋਂ ਫਾਹੇ ਤੋਂ ਲਾਹੀ ਸੀਗੀ, ਉਹ ਉਹ ਵੀ ਉਹਨਾਂ ਦੇ ਕੋਲੇ ਹੈ ਜੀ। ਹਾਂਜੀ।
ਅ, ਸਰ, ਤੁਹਾਡੇ ਪਿੰਡ ਗੜੇ ਦੀ ਇੱਕ ਲੇਡੀ ਦੀ ਡੈਥ ਹੋਈ ਹੈਗੀ ਆ। ਉਹ ਲੇਡੀ ਦੀ ਲਾਸ਼ ਨੂੰ ਚਿਖਾ ਦੇ ਵਿੱਚੋਂ ਤੋਂ ਚਿਣੀ ਹੋਈ ਨੂੰ ਕੱਢ ਕੇ ਲਿਆਇਆ ਥਾਣਾ ਫਿਲੌਰ ਦੇ ਐਸਐਚਓ ਸਾਹਿਬ। ਸਰ, ਕੀ ਸਾਰਾ ਮਾਮਲਾ ਹੈਗਾ?
ਇਹ ਲੜਕੀ ਬਾਰਾਂ ਚੌਦਾਂ ਸਾਲ ਤੋਂ ਸਾਡੇ ਪਿੰਡ ਵਿਆਹੀ ਹੋਈ ਆ ਔਰ ਇਹ ਲੜਕੀ ਦਾ ਜੋ ਕੋਈ ਵੀ ਅੱਜ ਤੱਕ ਲੜਾਈ ਫਸਾਦ ਘਰ ਦੇ ਵਿੱਚ ਨਹੀਂ ਸੀ ਔਰ ਨਾ ਹੀ ਕਦੀ ਪੰਚਾਇਤ ਹੋਈ ਇਹਨਾਂ ਦੇ ਘਰ ਦੇ ਵਿੱਚ ਇਹ ਲੜਕੀ ਮਾ- ਮਾਮਲੇ ਦੇ ਵਿੱਚ ਵੀ ਜਾਂ ਕੋਈ ਲੜਾਈ ਫਸਾਦ ਰਹਿੰਦਾ ਹੋਵੇ, ਸਾਡੇ ਧਿਆਨ 'ਚ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ। ਜੀ। ਜੀ।
ਔਰ ਇਹ ਲੜਕੀ ਦੇ ਤਿੰਨ ਬੱਚੇ ਆ, ਦੋ ਲੜਕੀਆਂ, ਇੱਕ ਲੜਕਾ, ਤੇ ਇਹਦਾ ਪਤੀ ਜਿਹੜਾ ਦੁਬਈ ਦੇ ਵਿੱਚ, ਬਾਹਰ ਵਿਦੇਸ਼ ਦੇ ਵਿੱਚ ਆ। ਤੇ ਅੱਜ ਸਵੇਰੇ ਪਤਾ ਲੱਗਾ ਕਿ ਇਹ ਲੜਕੀ ਦੀ ਜਿਹੜੀ ਆ ਮੌਤ ਹੋ ਗਈ ਆ। ਜਿਵੇਂ ਲੋਕ ਜਾਂਦੇ ਉਵੇਂ ਅਸੀਂ ਵੀ ਗਏ ਅਫਸੋਸ ਤੇ, ਤੇ ਸਾਨੂੰ ਇਵੇਂ ਦੱਸਿਆ ਕਿ ਲੜਕੀ ਨੂੰ ਅਟੈਕ ਹੋ ਗਿਆ। ਅਸੀਂ ਅਫਸੋਸ ਕਰਕੇ ਵਾਪਸ ਆ ਗਏ। ਇਸ ਤੋਂ ਨਾਮ ਹੈ ਹੈਂ, ਅਮ- ਅਮਨਦੀਪ ਕੌਰ।
ਮਰਨੇ ਵਾਲੀ ਦਾ ਨਾਂ ਕੀ ਹੈ ਸਰ?
ਅਮਨਦੀਪ ਕੌਰ ਹੈ ਸ਼ਾਇਦ।
ਓਕੇ।